ਸਤਿ ਸ਼੍ਰੀ ਅਕਾਲ ਬਾਈ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ ਪਿੰਡਾਂ ਵਾਲਾ ਤੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਬੜੇ ਟਾਈਮ ਬਾਅਦ ਫੇਰ ਬਲੌਗ ਲੈ ਕੇ ਆਉਣ ਲੱਗੇ ਹਾਂ। ਫੇਰ ਚੱਲੇ ਹਾਂ ਚੰਡੀਗੜ੍ਹ, ਮੁੰਡਿਆਂ ਦੇ ਪੇਪਰ ਸੀ ਤੇ ਤਿਆਰ ਸ਼ਿਆਰ ਹੋ ਗਏ। ਲੁੱਕ ਤੁਸੀਂ ਕਰ ਲਓ ਚੈੱਕ ਆਪਣੀ ਤੇ ਬੈਗ ਬੂਗ ਆਪਣੇ ਰੈਡੀ ਹੈ। ਬਾਕੀ ਤੁਹਾਨੂੰ ਦਿਖਾਉਣੇ ਆ ਮਾਹੌਲ ਜੀ ਮਣੀ ਸ਼ਰਨ।
ਲੋ ਬਾਈ ਜੀ, ਚੰਡੀਗੜ੍ਹ ਦੀ ਤਿਆਰੀ ਕਰੀ ਸੀ। ਮੋਟਰਸਾਈਕਲ ਆਪਣਾ ਚੋਰੀ ਹੋਇਆ ਸੀ ਮੰਗਲਵਾਰ ਨੂੰ, ਮੋਟਰਸਾਈਕਲ ਦੀ ਦੱਸ ਪਈ ਸੀ। ਟੀਮ ਸਾਰੀ ਭੈਣ ਚ ਫਾਟਕਾਂ ਤੇ
ਅਗਲੀ ਗੱਲ ਵੀ ਦੱਸ।
ਦਿਨ ਛਿਪਣ ਨੂੰ ਤਿਆਰ ਹੋਇਆ ਪਿਆ, ਮੋਟਰਸਾਈਕਲ ਲੱਭਿਆ। ਕੀ ਕਹਿਣਾ ਚਾਹੋਗੇ, ਮੋਟਰਸਾਈਕਲ ਲੱਭੂ ਕਿ ਨਹੀਂ ਲੱਭੂ?
ਮੁਸ਼ਕਿਲ ਹੀ ਲੱਭੂ ਮੋਟਰਸਾਈਕਲ, ਨਾ ਲੱਭੇ ਨਾ ਲੱਭੇ, ਆਪਾਂ ਖਤਮ ਹੋ ਗਏ। ਆਏ ਗਈ ਟੀਮ, ਭੱਜੀ ਗਈ।
ਭੈਣ ਚੋ ਗੋਲੀ ਵਾਂਗੂ ਹੋ ਗਏ। ਇੱਕ ਵਾਰੀ ਐਂ ਸਾਡੀ ਲੜਾਈ ਹੋਈ ਸੀ ਫੌਜੀ ਨੂੰ ਪੁੱਛ, ਆਈ ਜਾਂਦੇ।
ਬਾਹਰ ਹੋਈ ਸੀ।
ਨਹੀਂ ਬਾਈ ਜੀ, ਆ ਦੇਖੋ, ਇੱਕ ਵਾਰੀ ਭਰਾਵਾਂ ਦਾ ਇੰਨਾ ਪਿਆਰ ਆ।
ਚੱਲ ਚੱਲ ਚੱਲ, ਸਟਾਰਟ ਸਟਾਰਟ।
ਮੋਟਰਸਾਈਕਲ ਵਾਸਤੇ ਤੇਲ ਆਇਆ ਕਿ ਗੱਡੀ ਵਾਸਤੇ? ਇਹ ਲਫਾਫਾ ਲਾ ਲਿਆਉਂਦੇ ਉੱਤੇ। ਚੰਡੀਗੜ੍ਹ ਜਾਣਾ ਅਜੇ, ਇੱਥੇ ਲੀਹ ਤੇ ਫਿਰਦੇ ਧੱਕੇ ਖਾਂਦੇ। ਇਹ ਵਲੌਗ ਚ ਲਿਓ ਨਜ਼ਾਰੇ ਤੁਸੀਂ। ਵਾਹ ਜੀ ਵਾਹ, ਰਿਚ ਕਿਡ ਸਾਈ ਕਰ ਦਿੰਦੇ ਆ।
ਇਹਦੇ ਨਾਲ ਹੀ ਚੰਡੀਗੜ੍ਹ ਜਾਣਾ,
ਪੰਪ ਤੇ ਤਾਂ ਕਦੇ ਤੇਲ ਹੀ ਨਹੀਂ ਪਵਾਇਆ,
ਚੰਡੀਗੜ੍ਹ ਆਈ ਜਾਣਾ ਆਪਾਂ, ਆਈ ਚੰਡੀਗੜ੍ਹ ਜਾਣਾ ਆਪਾਂ।
ਇਹਦੇ ਨਾਲ ਹੀ ਜਾਣਾ ਹੈ। ਇਹਦੇ ਨਾਲ ਹੀ ਜਾਣਾ।
ਪੰਪ ਤੇ ਤਾਂ ਕਦੇ ਤੇਲ ਹੀ ਨਹੀਂ ਪਵਾਇਆ।
ਨਹੀਂ ਨਹੀਂ, ਚੰਡੀਗੜ੍ਹ ਆਪਾਂ ਇਹਦੇ ਨਾਲ ਹੀ ਜਾਣਾ। ਸੁੰਘਦੀ ਐ, ਖਾਂਦੀ ਨਹੀਂ।
ਆਇਓ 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 ਆਇਓ, ਬੈਠੋ ਬੈਠੋ ਬੈਠੋ।
ਕੈਨੀ ਦਾ ਕਹਿ ਕਦੋਂ ਵਿੱਚ ਹੀ ਰੱਖ।
ਵੀ ਚੱਲ ਚੁੱਪਰਾ, ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ,
ਕਲੱਚ ਕਲੱਚ ਦਾ ਇਹ ਕੰਮ, ਕਲੱਚ ਦਾ ਇਹ ਕੰਮ ਕਰਦਾ ਇਹ ਪੰਪ ਨੇ।
ਚੱਲ ਚੱਲ ਚੱਲ। ਉਹ ਆ ਗਿਆ ਪੰਪ, ਉਹ ਰਿਹਾ ਸਾਹਮਣੇ।
ਸਾਲੇ ਜਿਹੜਾ ਚੱਕਰ
ਆ ਵੇਖ ਲੋ ਹਾਲ ਭੈਣ ਚੋਦ। ਤੇਲ ਮੁੱਕ ਗਿਆ, ਸੀਐਨਜੀ ਮੁੱਕ ਗਈ, ਦੱਸੋ ਹੁਣ ਹਾਲ।
ਦਿਹਾੜੀ 'ਚ ਤਿੰਨ ਤਿੰਨ ਵਾਰੀ ਤੇਲ ਮੁੱਕਦਾ ਵੇਖਿਆ।
ਆ ਹਾਲ ਵੀ ਹੋਣਾ ਪੈਣਾ।
ਸੁਣਾਉਂਦੀ ਆਰਮੀ ਵਾਲਾ।
ਲੋ ਜੀ, ਤੇਲ ਬਚਾਓ ਮਹਿਕਮਾ ਏ। ਬਿਨਾਂ ਤੇਲ ਤੇ, ਬਿਨਾਂ ਤੇਲ ਤੇ।
ਉਹ ਕਿਹੜੀ ਫਿਲਮ ਸੀ?
ਗਾਣੇ ਲਾਈਏ, ਗਾਣੇ ਲਾਈਏ।
ਹਾਂ, ਗਾਣੇ ਲਾ ਤੂੰ।
ਗਾਣੇ ਨਾਲ ਅੱਜ ਯਾਰ ਅੜਚਣਾ ਕਿੰਨੀਆਂ ਪਈਆਂ ਆਪਣੇ, ਮੈਨੂੰ ਲੱਗਦਾ ਕੋਈ ਬਾੜਾ ਜ਼ਿਆਦਾ ਹੀ ਹੋਣਾ ਨਾ।
ਓ ਯਾਰ ਬੜਾ ਯਾਰ ਮਾੜਾ ਹੋਊਗਾ ਆਪਣੇ ਨਾਲ ਕੋਈ ਨਾ ਕੋਈ। ਦੇਖੀ ਜਾਂਦੀ ਹੈ ਕੀ ਬਣ।
ਆਵਾਜ਼ ਕਰੀ,
ਇੰਨੀ ਦੂਰੋਂ ਆ ਕੇ ਉਹ ਖੜੀ, ਉਹ ਖੜੀ ਝੋਟੀ ਆਪਣੀ ਆ। ਇਹਨਾਂ ਦੀ ਵਜ੍ਹਾ ਕਰਕੇ, ਇਹਨਾਂ ਆ ਇਹਨਾਂ ਆ ਬੰਦਿਆਂ ਦੀ ਵਜ੍ਹਾ ਕਰਕੇ ਹੁੰਦਾ ਹਾਲ ਮਾੜਾ।
ਆਹ ਬੰਦਾ ਨਾ ਜਿਹੜਾ ਆਹ ਬੰਦਾ
ਇਹਨਾਂ ਦੀ ਵਜ੍ਹਾ ਕਰਕੇ, ਇਹਨਾਂ ਦੀ ਵਜ੍ਹਾ ਕਰਕੇ ਆ ਹਾਲ ਮਾੜਾ ਹੁੰਦਾ।
ਪਹੁੰਚ ਜਾਂਗੇ ਦੋ ਦੋ ਸੌ ਨਾਲ।
ਆ ਚੰਡੀਗੜ੍ਹ ਜਾਣ ਵਾਲੀਆਂ ਸ਼ਕਲਾਂ
ਆ ਰਿਹਾ ਵੇਲਾ ਆ ਡਰਾਈਵਰ, ਐਡਾ ਡਰਾਈਵਰ ਮਾੜਾ ਏ।
ਇੱਕ ਸੌ ਵੀਹ ਤੇ ਚੜਾ ਦਿੰਦੇ।
ਆਏ ਵੀਰੇ ਦੋ ਦੋ ਸੌ ਦਾ ਪਵਾ ਕੇ ਆਏ ਚੰਡੀਗੜ੍ਹ ਪਹੁੰਚਣਾ। ਦਿਖਾ ਬੋਤਲਾਂ ਫਿਰ ਆਪਣੀਆਂ।
ਮਸਾਂ ਪਹੁੰਚ ਜਾਂਗੇ, ਪਹੁੰਚ ਜਾਂਗੇ, ਪਹੁੰਚ ਜਾਂਗੇ, ਬੜਾ ਬਾਰਾਂ ਵਜੇ।
ਹਾਂ, ਪਹੁੰਚਾਂਗੇ ਜ਼ਰੂਰ ਵੀਰੇ, ਪਹੁੰਚਾਂਗੇ।
ਜ਼ਰੂਰ ਜ਼ਰੂਰ।
ਲੈ ਵੀ ਭਰਾ ਲੀਆਂ ਬੋਤਲਾਂ।
ਚੰਡੀਗੜ੍ਹ ਆਏ ਜਾਣਾ ਬੋਤਲਾਂ 'ਚ ਪਵਾ ਪਵਾ ਕੇ।
ਆ ਚੱਲੇ ਯਾਰ ਤੇਲ ਲੈਣ। ਆਹ ਬੋਤਲ ਭਰਾ ਕੇ ਲਿਆਉਣੀ ਆਪਣੇ ਆਪਾਂ, ਆਹ ਵਾਲੀ ਆਹ ਵਾਲੀ ਭਰਾ ਕੇ ਲਿਆਉਣੀ ਹੁਣ।
ਚੱਲ ਆਇਆ ਆਇਆ।
ਲਓ ਜੀ, ਮੁਸੀਬਤਾਂ ਖਤਮ ਹੋਣ ਦਾ ਨਾਮ ਹੀ ਨਹੀਂ ਲੈ ਰਹੀਆਂ। ਕਦੇ ਦਿਨ 'ਚ ਤਿੰਨ ਤਿੰਨ ਵਾਰੀ ਤੇਲ ਮੁੱਕਦਾ ਵੇਖਿਆ? ਇਹਨਾਂ ਨੇ ਇਹਨਾਂ ਨੇ ਚੰਡੀਗੜ੍ਹ ਜਾਣਾ। ਨਹੀਂ ਓਏ, ਨਹੀਂ ਨਹੀਂ, ਦੇ ਆ ਗੱਲ ਸੁਣਾ, ਦਿਹਾੜੀ 'ਚ ਤਿੰਨ ਤਿੰਨ ਵਾਰੀ ਤੇਲ ਮੁੱਕਦਾ ਵੇਖਿਆ? ਆ ਚੰਡੀਗੜ੍ਹ ਜਾਣ ਵਾਲੀਆਂ ਸ਼ਕਲਾਂ ਸਾਰੀਆਂ ਹਜੇ ਇੱਥੇ।
ਆਹ ਰਿਹਾ ਵੇਖ ਆਹ ਡਰਾਈਵਰ, ਐਡਾ ਡਰਾਈਵਰ ਮਾੜਾ ਏ।
ਇੱਕ ਸੌ ਵੀਹ ਤੇ ਚੜਾ ਦਿੰਦਾ।
ਗੱਡੀ ਸੂਟੇ ਮਾਰਦੀ ਆ।
ਵਾਹ ਜੀ ਵਾਹ, ਰਿਚ ਕਿਡਸ ਯਾਰ, ਮੈਂ ਤਾਂ ਹੈਰਾਨ। ਤੁਸੀਂ ਕਦੇ ਪੈਪ ਤੋਂ ਵੀ ਤੇਲ ਪਵਾ? ਬਾਈ ਜੀ, ਤੁਸੀਂ ਕਦੇ ਪੈਪ ਨਾਲ ਤੇਲ ਪਵਾਇਆ? ਬੋਤਲਾਂ ਨਾਲ ਹੀ ਪਵਾਉਣੇ ਆ।
ਆ ਚੋਬਰ ਬੈਠੇ ਨੇ ਵਿੱਚ।
ਵਾਹ ਜੀ ਵਾਹ ਯਾਰ, ਸੌ ਲੱਗੇ ਬਾਈ ਯਾਰ, ਐਂਡ ਲੱਗ ਗਿਆ ਯਾਰ, ਐਂਡ।
ਤੁਪਕਾ ਨਹੀਂ ਡੁੱਲਣ ਦੇਣਾ ਬਾਹਰ ਤੁਪਕਾ। ਹਲਾਮੜੀ ਭਰ ਗਈ ਆ।
ਬਾਈ ਕਹਿੰਦਾ ਕੈਨੀ ਮੋੜ ਜੀ, ਮੈਂ ਬਾਈ ਚੰਡੀਗੜ੍ਹੋਂ ਆ ਕੇ ਵਾਪਸ ਹੀ ਮੋੜਾਂਗੇ।
ਬਾਈ ਦੇ ਉਹਨੇ ਸਿਰ ਦੇ ਕਿ ਰੱਖਣੀ
ਰੱਖ ਲਾ, ਲੋੜ ਪੈਣੀ ਪੈਂਦੀ ਹੈ ਜੇ।
ਇਹਦੀ ਨਾ। ਦੇਖੋ ਬਾਈ, ਇਹ ਰਿਚ ਕਿਡਸ ਆ।
ਉਹ ਇਹਦਾ ਡਿੱਗੀ ਚਾਜੂ ਵੀ ਰੱਖ ਇਹਨੂੰ।
ਹਾਂ। ਚਲੋ ਹੁਣ ਚੱਲ ਗਏ। ਨਹੀਂ ਆਦਾ ਬੂਟ, ਉਹ ਵੀ ਫੋਟੋ ਬਣਾ ਕੇ ਕੁੱਟ
ਚੱਲ।
ਆ ਵੇ ਓ ਗੋਪੀ, ਆਏ ਆਏ ਤੇਲ ਪੂਰਾ ਕਰਨਾ ਆਪਾਂ ਗੱਡੀ ਵੀਰੇ।
ਲੈ ਬੂਟ ਦੇ। ਮੇਰੀ ਗੱਲ ਸੁਣ, ਬੂਟ ਦੇ ਆਦਾ। ਉਹ ਕੱਚੇ ਰਾਹ ਤੇ ਬਣਾਉਣੀ ਪਊ।
ਨਹੀਂ ਨਹੀਂ, ਉੱਥੇ ਉੱਥੇ
ਓ ਯਾਰ, ਬੂਟ ਤਾਂ ਦੇ ਫਿਰ।
ਓ ਨਹੀਂ, ਮੇਰੇ ਗੱਲ ਗੱਡੀ ਦੇ ਅੱਗੇ ਭੈਣ ਚੋ ਬੁੱਤ ਬਣਾ।
ਬੂਟ ਓਏ ਤੇ ਫੋਟੋ ਨਹੀਂ ਬਣਨੀ, ਮਿੱਟੀ ਲੈ ਜਾ ਥੋੜੀ ਜਿਹੀ।
ਮਿੱਟੀ ਤੇ ਨਹੀਂ, ਇੱਥੇ ਨਹੀਂ ਮੰਨੀ, ਉੱਥੇ ਬਣੂਗੀ ਕੱਚੇ ਤੇ।
ਕੱਚੇ ਤੇ ਬਣੂਗੀ, ਉਹ ਉੱਥੇ ਬਣਾ ਲੈਂਦੇ ਆ।
ਯਾਰ ਕੱਚੇ ਤੇ ਸਹੀ ਬਣੂਗੀ। ਉੱਥੇ ਬਣਾ ਲਓ, ਸਾਈਡ ਤੇ ਆ ਜਾਓ।
ਓਏ ਕਾ ਬੂਟ ਦੇ ਫੌਜੀਆਂ ਦਾ
ਉਹ ਬਣ ਜੂ, ਆਪਾਂ ਵੈਸੇ ਬਣਾਉਣਾ ਇੱਕ ਵਾਰੀ।
ਨਹੀਂ ਬਣਦੀ। ਚੱਲ ਆ ਜਾ। ਓਏ ਬੂਟ ਤਾਂ ਦੇ ਤੂੰ ਆਦਾ। ਗੋਪੀ ਤੂੰ ਦੇ ਚਿੱਟਾ ਯਾਰ।
ਉਹ ਮੇਰਾ ਲੈ ਲਾ, ਕੋਈ ਚੱਕਰ ਨਹੀਂ,
ਮੈਨੂੰ ਔਖਾ ਲਾਉਣਾ ਲਾਉਣਾ ਯਾਰ।
ਨਹੀਂ ਦੇ ਗੋਪੀ, ਬਣਾਉਣਾ ਮੈਂ ਤਾਂ
ਮੇਰਾ ਲੈ ਲਾ ਬੂਟ।
ਆਇਆ ਹੁਣ ਆ ਗਿਆ, ਫੇਰ ਆ ਗਿਆ।
ਚੱਲ
ਤੇਰਾ ਹੀ ਨਾਂ ਲਈ ਇਹਨੇ ਸਾਰੇ।
ਤੇਰਾ ਇਹਨੂੰ ਇਹ
ਬਣਾ ਲੈ ਇਹਨਾਂ ਨੂੰ।
ਮਨਦੀਪ ਲਿਖ, ਮਨਦੀਪ ਲਿਖ ਇੱਥੇ।
ਸੰਦੀਪ ਦੇਖ ਲੈ,
ਮਨਦੀਪ, ਬਹੁਤ ਮਾੜੀ ਗੱਲ ਆ, ਤੂੰ ਚੱਕਿਆ
ਮੰਨ ਗਈ।
ਐਡਾ ਮਾੜਾ ਮਨੂਸ਼ ਆ ਤੂੰ, ਇੰਨਾ ਮਨੂਸ਼ ਆ।
ਉਹ ਮੰਨਦਾ ਹੀ ਨਹੀਂਗਾ।
ਕੁੱਟ ਚੰਗਾ, ਕੁੱਟ ਚੰਗਾ, ਹੋਰ ਕੁੱਟ।
ਲੱਤ ਟੇਢਾ ਹੋਊ, ਬਸ ਮੰਨ ਗਿਆ।
ਲੈ ਲੈ।
ਬਣਾ ਕੇ ਹਟੇ ਆ। ਪੈਪ ਨਾਲ ਤੇਲ ਪਵਾ ਕੇ
ਇਕੱਠਿਆਂ
ਆ ਆ,
ਬੋਤਲਾਂ ਨਾਲ ਹੀ ਪਾਉਣੇ ਆ।
ਆ ਚੋਬਰ ਬੈਠੇ ਨੇ ਵਿੱਚ।
ਵਾਹ ਜੀ ਵਾਹ ਯਾਰ, ਸੌ ਲੱਗੇ ਬਾਈ ਯਾਰ, ਐਂਡ ਲੱਗ ਗਿਆ ਯਾਰ, ਐਂਡ।
ਤੁਪਕਾ ਨਹੀਂ ਡੁੱਲਣ ਦੇਣਾ ਬਾਹਰ ਤੁਪਕਾ।
ਮੁਸੀਬਤਾਂ ਮੁੱਕਣ ਦਾ ਨਾਮ ਹੀ ਨਹੀਂ ਲੈ ਰਹੀ। ਇਹ ਵਲੌਗ ਦਾ ਨਾਮ ਹੀ ਮੁਸੀਬਤਾਂ ਦੇਣਾ।
ਵੇਖੀ ਆ।
ਸਟਾਰਟ ਕਰੋ, ਸਟਾਰਟ ਕਰ ਗੱਡੀ।
ਵਾਹ ਜੀ ਵਾਹ, ਨਜ਼ਾਰਾ।
ਹੋ ਗਈ ਸਟਾਰਟ।
ਪੁਸ਼ਟ ਲਾ ਗੇਅਰ ਚੱਕਣੀ ਸਾਰਾ ਮਾਰਤੀ ਦੋ।
ਇਹ ਵੇਖਿਆ ਨਹੀਂ ਗਿਆ ਜਵਾਬ ਤੋਂ।
ਐ ਆਈ ਹੈ, ਆਈ ਹੈ ਇਧਰ।
ਉਹ ਕਰੀ ਉਹ ਬਟਨ ਉਹ ਥੱਲੇ ਤਾਂ
ਥੱਲੇ ਤਾਂ ਕਰ ਗੋਪੀ, ਆ ਲੈ। ਤਾਂ ਹੱਥ ਲਾ ਕੇ ਵੇਖ ਲੈ ਕਿ ਹੁਣ ਮੈਂ ਇਕੱਲਾ ਹੀ ਵੇਖਿਆ। ਹੀਟਰ ਨਹੀਂ ਚੱਲਦਾ, ਮੀਟਰ ਸ- ਆਹ, ਮਿਸਤਰੀ ਦੂਰੋਂ ਸੱਦਿਆ ਨਾ। ਕੱਲ ਇਹਨੂੰ ਦੱਸਿਆ ਸੀ ਵੀ ਵੇਖ ਲੈ ਬਈ, ਥੱਲੇ ਹੈਗਾ ਜਿਹੜਾ ਬਟਨ। ਹਾਂ ਹਾਂ ਬਈ, ਵੇਖ ਲਿਆ। ਵਾਹ ਜੀ ਵਾਹ।
ਨੀਂਦੇ ਨਹੀਂ ਲੈ, ਪਤਾ ਨਹੀਂ ਕਿਹੜਾ ਮਨੂਜ ਟੱਕਰਿਆ ਭੈਣ ਚੋ, ਨੁਕਸਾਨ ਤੇ ਨੁਕਸਾਨ, ਨੁਕਸਾਨ ਤੇ ਨੁਕਸਾਨ ਹੋਈ ਜਾਂਦਾ। ਹੁਣ ਗੱਡੀ ਗਰਮ ਹੋ ਗਈ। ਐਡਾ ਬੰਦਾ ਮਨੂਸ ਟੱਕਰਿਆ, ਨੁਕਸਾਨ ਹੀ ਹੋਈ ਜਾਂਦਾ, ਨੁਕਸਾਨ ਹੀ ਹੋਈ ਜਾਂਦਾ।
ਫੌਜੀ ਮਕੈਨਿਕ।
ਵਾਹ ਜੀ ਵਾਹ। ਚਾਹ ਪੀਣ ਸੰਗਤਾਂ ਨੂੰ ਰਕਾਇਆ ਦੀਪਕ ਢਾਬੇ ਤੇ ਧਨੌਲੇ। ਆਪਣੀ ਵੀ ਇਹ ਹਾਲ ਹੈ। ਲੈ ਵੇਖ ਲੋ ਇਹਨੂੰ ਵੀ, ਆਮਣਾ ਨਾ ਰਹਿ ਜੇ ਕਿਤੇ।
ਕੋਟ ਲਾ ਦੇ ਫੌਜੀ।
ਹੁਣ ਤੈਨੂੰ ਠੰਡ ਲੱਗਦੀ ਆ। ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਸਫ਼ਰ ਰਹਿ ਰਿਹਾ ਤੁਹਾਡਾ ਚੰਡੀਗੜ੍ਹ ਜਾਣ ਦਾ?
ਬਹੁਤ ਧੱਕਾ ਧੱਕਾ ਹੋਇਆ ਸਾਡੇ ਨਾਲ।
ਲਓ ਜੀ ਕਾਲਾ ਸਾਹਿਬ,
ਕਦੇ ਸੀਐਨਜੀ ਖਤਮ।
ਚੰਡੀਗੜ੍ਹ ਜਾਂਦੇ ਹੋਏ ਤੁਹਾਨੂੰ ਸਰ ਕੀ ਕੀ ਮੁਸੀਬਤਾਂ ਆ ਰਹੀਆਂ ਨੇ?
ਬੜੀਆਂ ਮੁਸੀਬਤਾਂ ਆ ਗਈਆਂ ਸਾਨੂੰ, ਬਹੁਤ ਹੀ ਜ਼ਿਆਦਾ ਮੁਸੀਬਤਾਂ ਆ ਗਈਆਂ। ਪਹਿਲਾਂ ਤਾਂ ਤੇਲ ਦੀ
ਕੋਈ ਉਹ ਜੀ ਗੱਲ ਨਾ ਕਰੀ ਬਸ, ਉਹ ਜੀ ਗੱਲ ਨਾ ਕਰੀ ਕੋਈ।
ਵੀ ਅਸੀਂ ਚੰਡੀਗੜ੍ਹ ਹੀ ਆਉਣਾ ਛੱਡ ਦਈਏ।
ਪਹਿਲਾਂ ਤਾਂ ਤੇਲ ਦੀ ਮੁਸੀਬਤ ਆਈ,
ਹਾਂ ਚਲੋ ਚਲੋ, ਚਾਹ
ਇਹ ਮੁਸੀਬਤ
ਫੇਰ ਸਾਨੂੰ
ਤਾਂ ਕਹੋ, ਆ ਜਾਓ ਆ ਜਾਓ, ਆ ਜਾਓ, ਚਾਹ ਕਹੋ।
ਤਾਰੇ ਓਏ, ਇਹ ਮੁਸੀਬਤ ਨੂੰ ਦੇਖਦੇ ਹੋਏ ਸਾਨੂੰ ਐ ਲੱਗਦਾ ਵੀ ਆਪਾਂ ਚੰਡੀਗੜ੍ਹ ਆਉਣਾ ਹੀ ਛੱਡ ਦਈਏ।
ਉਹ ਉੱਥੇ ਪਾਉਣਾ, ਆ ਜਾਓ।
ਇੱਧਰ ਆ ਓਏ। ਮੇਰੇ ਕੋਲ ਲਾ
ਮਿਲ ਗਈ ਏ?
ਹੋਰ।
ਵੈਰੀ ਗੁੱਡ। ਉਹਨਾਂ ਨੇ ਬੰਦ ਹੀ ਕਰਨੀ ਮਿਲੇ ਤੈਨੂੰ ਠੀਕ ਜਨ ਨਹੀਂ।
ਵਾਹ ਜੀ ਵਾਹ, ਤੈਨੂੰ ਹੀ ਡੀਕ ਰਹੇ ਸੀ, ਗੋਪੀ ਜੀ ਨੂੰ ਡੀਕ ਰਹੇ ਸੀ ਤੇ ਬਹੁਤ ਹੀ ਵਧੀਆ। ਗੋਪੀ ਯਾਰ ਦਸ ਮਿੰਟ ਅੱਗੇ ਬਹਿ ਜਾ, ਦਸ ਮਿੰਟ
ਵਾਹ ਜੀ ਵਾਹ, ਚਲੋ ਬੈਠੋ ਗੱਡੀ 'ਚ। ਵਾਹ ਜੀ ਵਾਹ, ਚਲਾਉਣੀ ਆ?
ਚੱਲ
ਚਲਾ।
ਅੱਗੇ ਬਹਿ ਜਾ।
ਡਰਾਈਵਰ ਨੂੰ ਥੋੜਾ ਜਿਹਾ ਸਾਹ ਦਿੰਦੇ ਹੋਏ ਐਨ
ਮੈਂ ਬਈ ਡਰਾਈਵਰ
ਮੈਂ ਚਲਾਉਣਾ ਯਾਰ, ਕਿਉਂ ਘਬਰਾਨਾ ਫੌਜੀ ਯਾਰ?
ਚਲਾ ਲੈਂਦੇ ਯਾਰ, ਕੋਈ ਗੱਲ। ਚੱਲ ਚੱਲ ਚੱਲ, ਓਕੇ।
ਦਸ ਕਿਲੋਮੀਟਰ ਚਲਾ ਲਾਂ। ਬੈਲਟ ਲਾਉਣ ਦੀ ਲੋੜ ਕੋਈ। ਤੂੰ ਅੱਗੇ ਕਿੱਧਰ ਆ ਗਿਆ ਯਾਰ? ਇਹਨੇ ਰੋਲਾ ਹੀ ਪਾਈ।
ਹਜੇ ਮੰਨਿਆ ਨਹੀਂ ਬੰਦਾ, ਮੁਸੀਬਤਾਂ ਸਾਹ ਹੀ ਨਹੀਂ ਲੈ ਰਹੀਆਂ ਰਿਹਾ।
ਯਾਰ ਗਾੜੀ ਕੌਣ ਚਲਾ ਰਿਹਾ ਹੈ? ਉਹ ਮੈਂ ਲੈ ਵੀ ਪਹੁੰਚ ਗਏ ਆਪਦੇ ਟਿਕਾਣੇ ਤੇ। ਉਹ ਵੇਲਾ ਚੌਰਾ ਸਾਹਿਬ ਜੀ ਪਹੁੰਚ ਬੈਠੇ ਪਏ ਨੇ।
ਵਾਹ ਜੀ ਵਾਹ, ਚੰਡੀਗੜ੍ਹ ਫਲੈਟ ਆ ਜਿਹੜਾ ਮਿੱਤਰਾਂ ਦਾ ਹੱਥ ਨਜ਼ਾਰੇ ਕੱਟਾ ਹੀ।
ਕੱਟਾ ਜੀ, ਕੱਟਾ ਜੀ, ਆ ਕੱਟਾ ਜੀ ਆ ਸਾਡੇ।
ਚੰਡੀਗੜ੍ਹ ਜਦੋਂ ਫਲੈਟ ਆਇਆ ਐ ਨਜ਼ਾਰੇ ਪੱਟੀ ਦੇ ਐ ਐ।
ਐ ਨਿਆਰੇ ਲਈਦੇ ਵੀਰੇ, ਐ ਨਿਆਰੇ ਲਈਦੇ।
ਕੋਈ ਹੋਟਲ ਨਹੀਂ ਲਈ, ਕੁਛ ਨਹੀਂ ਕਰੀਦਾ, ਭਰਾਵਾਂ ਦਾ ਪਿਆਰ ਆ ਬਸ।
ਭਰਾਵਾਂ ਦਾ ਪਿਆਰ ਕਰਕੇ ਇੱਥੇ ਪਹੁੰਚਦੇ ਆ।
ਗੇਟ ਬੰਦ।
ਉਹ ਵੇਲਾ ਚੌਰਾ ਸਾਹਿਬ ਜੀ ਪਹੁੰਚ ਬੈਠੇ ਪਏ ਨੇ।
ਵਾਹ ਜੀ ਵਾਹ, ਚੰਡੀਗੜ੍ਹ ਫਲੈਟ ਆ ਜਿਹੜਾ ਮਿੱਤਰਾਂ ਦਾ ਹੱਥ ਨਜ਼ਾਰੇ।
ਕੱਟਾ ਜੀ, ਕੱਟਾ ਜੀ, ਆ ਕੱਟਾ ਜੀ ਆ
ਕੱਟਾ ਹੀ।
ਚੰਡੀਗੜ੍ਹ ਜਿਹੜਾ ਫਲੈਟ ਹੈ, ਐ ਨਜ਼ਾਰੇ ਕੁੱਟੀ ਦੇ, ਐਵੇਂ ਜਨਤਾ ਕਹੀ ਜਾਂਦੀ ਹੈ।
ਐ ਨਿਆਰੇ ਐ ਨਿਆਰੇ ਲਈਦੇ
ਕੋਈ ਹੋਟਲ ਨਹੀਂ ਲਈ, ਕੁਛ ਨਹੀਂ ਕਰੀਦਾ, ਭਰਾਵਾਂ ਦਾ ਪਿਆਰ ਆ ਬਸ।
ਭਰਾਵਾਂ ਦਾ ਪਿਆਰ ਕਰਕੇ ਇੱਥੇ ਪਹੁੰਚ।
ਗੇਟ ਬੰਦ ਹੈ। ਗੁੱਡ ਮਾਰਨਿੰਗ ਜੀ, ਚੰਡੀਗੜ੍ਹ ਦੀ ਸਵੇਰ। ਹੁਣ ਜਾ ਖੁੱਲੀ ਹੈ ਸਿੰਘਾਂ ਦੀ, ਬਾਕੀ ਨਜ਼ਾਰਾ ਆਉਂਦਾ। ਨਹਾਉਣੇ ਨਹੁਣੇ ਆ, ਫਿਰ ਦੇਖਦੇ ਆ ਮਾਲ ਜਾ ਕੇ। ਰਾਈਡ ਬੁੱਕ ਕਰੀ ਆਪਾਂ ਗੱਡੀ ਤੋਂ ਬਾਅਦ ਬੰਦਾ ਆਪਾਂ ਨੂੰ ਕੋਠੀ ਲੈ ਕੇ ਜਾਂਦਾ ਹੋਇਆ।
ਗਲੀਆਂ 'ਚ ਪਾਣੀ ਥੋੜਾ ਘੱਟ ਆ ਬਸ।
ਇਹ ਵੀ ਨਜ਼ਾਰੇ ਆ ਨਾ, ਇਹ ਵੱਡੀਆਂ ਕੋਠੀਆਂ 'ਚੋਂ ਇੱਧਰ ਵੀ ਰਹਿਣਾ ਪੈ ਸਕਦਾ, ਇੱਥੇ ਹੀ ਬੰਦੇ ਆਪਣੇ ਰਹਿੰਦੇ ਆ। ਹੁਣ ਇੱਥੇ ਆ ਗਏ ਸ਼ਕੀਨ ਗੱਭਰੂ ਨਹਾ ਧੋ ਕੇ। ਨਹਾਤਾ ਕਿਉਂ ਨਹੀਂ ਆਪਣੇ ਯਾਰ? ਕੀ ਜਾਵਾਂਗੇ ਤਾਂ ਕੀ ਕਰਾਂਗੇ ਯਾਰ, ਮੈਂ ਤਾਂ ਤੇਰਾ ਨੀ ਸਮਝ ਆਉਂਦਾ ਯਾਰ ਬਈ।
ਨਹੀਂ ਜਾਣਾ ਮੈਨੂੰ, ਮੈਂ ਨਹਾਉਣਾ ਨਹਾਉਣਾ ਨਹੀਂ, ਠੰਡ ਬੜੀ ਹੈ ਭਰਾਵਾ, ਨਹੀਂ ਜਾਣਾ ਮੈਂ।
ਗੱਡੀਆਂ ਤੋਂ ਮੈਨੂੰ ਮੋਟਰਸਾਈਕਲਾਂ ਤੇ ਲੈ ਆਏ ਹੁਣ, ਕਹਿੰਦੇ ਚੱਲ।
ਚੱਲ ਫਿਰ ਦਿਨ ਚੱਲਦੇ ਰਹਿੰਦੇ ਨੇ।
ਹਾਂ
ਇਹ ਕੀ ਵੇਚਣੀ
ਲਓ ਜੀ, ਕੋਠੀ ਚੋਂ ਫਲੈਟ ਚੋਂ ਬਾਹਰ ਆ ਕੇ ਹੁਣ ਜਗ੍ਹਾ ਵੇਖਣ ਵਿਖਾਉਣ ਲਿਆ ਮੈਨੂੰ। ਅਨੀ ਆ ਝੰਡੇ ਲੱਗੇ ਆ, ਜਗ੍ਹਾ ਲੈ ਲਈ ਤੁਸੀਂ?
ਆ ਲੈ ਲਈ ਆਪਾਂ ਜਗ੍ਹਾ ਆ ਲੈ ਲਈ ਸਾਰੇ, ਜਿੱਥੋਂ ਝੰਡੇ ਦਿਖਦੇ ਆ ਨਾ ਤੇ ਜਿੱਥੋਂ ਤੱਕ ਮੇਰਾ ਹੱਥ ਜਾਂਦਾ ਇਹ ਸਾਰੀ ਆਪਣੀ ਹੈ।
ਹਾਂ ਹਾਂ, ਜਿੱਥੋਂ ਤੱਕ ਜਿੱਥੋਂ ਤੱਕ ਉਂਗਲ ਜਾਂਦੀ ਉੱਥੇ।
ਬਾਹਰ ਰਜਿਸਟਰ ਨਹੀਂ ਹੁੰਦੀ ਵੀ ਪਤਾ ਨਹੀਂ ਕੀ ਰੌਲਾ।
ਉਹ ਉੱਥੋਂ ਆਏ ਆਪਾਂ, ਉਹ ਉੱਥੋਂ ਉਹਨਾਂ ਚੋਂ ਇਹਨਾਂ ਭਗਤਾਂ ਨੂੰ ਮਿਲਣ ਇੱਥੇ ਕੁਟੀਆ ਚ ਆਏ ਆ ਮਿਲਣ।
ਆ ਛੋਟੀ ਕੁਟੀਆ ਚ ਆਏ ਹੁਣੇ,
ਬਾਕੀ ਆ ਜਗ੍ਹਾ ਵੇਖਣ ਆਏ ਸੀ, ਇੱਥੇ ਜਗ੍ਹਾ ਲੈ ਲਈ। ਇੱਥੇ ਹੁਣ ਆਪਾਂ ਖੜੀ ਕਰ ਦੇਣੀ ਹੈ,
ਮਹਿੰਗੀ ਵਾਲੀ ਸੌਦਾ ਨਹੀਂ ਹੁੰਦਾ ਪਿਆ,
ਰੁਪਈਏ ਘੱਟਦੇ ਥੋੜੇ ਜਿਹੇ ਬਸ, ਰੇਤੇ ਬਜਰੀ ਪੰਜ ਚਾਰ ਕਰੋੜ ਦਾ ਹੀ ਫਰਕ ਪੈਂਦਾ ਬਾ, ਬਾਹਲਾ ਨਹੀਂ ਫਰਕ ਪੈਂਦਾ।
ਬਾਹਲਾ ਨਹੀਂ, ਪੰਜ ਚਾਰ ਕਰੋੜ ਦਾ ਫਰਕ ਪੈਂਦਾ ਪਿਆ, ਬਾਕੀ ਠੀਕ ਹੈ।
ਇੱਕ ਤਾਂ ਫੌਜੀ ਨੂੰ ਕਹਿ ਕੇ ਸਫਾਈ ਕਰਾ ਕੇ ਪਹਿਲਾਂ।
ਉਹਦਾ ਕੀ ਫਾਇਦਾ ਕਮੇਟੀ ਚ ਲੱਗੇ ਦਾ, ਉਹਦਾ ਛੋਟਾ ਹਾਥੀ ਇੱਥੇ ਲਿਆ।
ਨਹੀਂ ਉਧਰ ਦਾ ਬਾਹਲਾ ਨਹੀਂ ਯਾਰ ਓਏ। ਲੋ ਜੀ, ਲੰਗਰ ਚ ਲੰਗਰ ਖਾਣ ਆਏ ਸੀ, ਰਾਹ ਚ ਰੁਕੇ ਸੀਗੇ। ਮਗਰ ਪੂਰਾ ਪੂਰਾ ਫਾਇਦਾ ਚੱਕਦਾ ਸਾਡੇ ਨਾਲ ਦਾ ਉਹ ਬੈਠਾ ਜਚਿਆ ਜਿਵੇਂ ਡੀਟੀ ਹੁੰਦਾ।
ਪੂਰਾ ਫਾਇਦਾ ਚੱਕ ਰਹੇ ਆ ਜੀ ਇੱਧਰ ਸਾਡੇ।
ਆ ਵੇਖ ਲਓ, ਪੂਰੀ ਧੂਸ ਕੱਢੀ ਤੁਰਿਆ ਹੁੰਦਾ, ਕੱਢੀ ਤੁਰਿਆ ਹੁੰਦਾ, ਕੱਢੀ ਤੁਰਿਆ ਹੁੰਦਾ ਧੂਸ, ਕੋਈ ਨਹੀਂ ਛੱਡਿਆ ਵੀਰ ਨੇ। ਡਿਊਟੀ ਸਾਹਿਬ ਬਸ ਕਰੋ, ਬਹੁਤ ਆ ਯਾਰ ਇੰਨਾ ਕੁ ਹੋਣਾ, ਬਾਕੀ ਨੇ ਵੀ ਖਾਣਾ ਛੱਡ ਦੇ ਯਾਰ ਬਈ।
ਭੁੱਖ ਲੱਗੀ ਹੋਈ।
ਮੁਸੀਬਤਾਂ ਮੁੱਕਣ ਦਾ ਨਾਮ ਹੀ ਨਹੀਂ ਲੈ ਰਹੀਆਂ। ਗੋਪੀ ਜੀ, ਮੁਸੀਬਤਾਂ ਮੁੱਕਣ ਦਾ ਨਾਮ ਹੀ ਨਹੀਂ ਲੈ ਰਹੀ, ਕੀ ਕਹਿਣਾ ਚਾਹੋਗੇ? ਕੀ ਗੱਲ ਕੀ ਹੋਈ ਹੈ?
ਠੀਕ ਹੈ ਜੀ, ਦੱਸੋ, ਅਸੀਂ ਤਾਂ ਛਿੱਤਰ ਵੀ ਸਾਰੇ ਕੁੱਟ ਲਏ ਨੇ ਤੇ ਪਤਾ ਨਹੀਂ ਕੀ ਚੱਕਰ, ਬੰਦਾ ਨਹੀਂ ਮਰ ਰਿਹਾ ਮੈਨੂੰ ਲੱਗਦਾ।
ਨਹੀਂ ਨਹੀਂ, ਐ ਵਿੱਚ ਨਹੀਂ। ਹਾਂ, ਇੰਨੀ ਵਾਟ ਅਸੀਂ ਕਿਤੇ ਲੇਹ ਲਦਾਖ ਜਾਣਾ, ਜਿੰਨੇ ਵਾਟ ਅਸੀਂ ਚੰਡੀਗੜ੍ਹੋਂ ਆਏ ਸੰਗਰੂਰ, ਸੰਗਰੂਰ ਹੀ ਸਾਨੂੰ ਘੰਟਾ ਹੋ ਗਿਆ ਫਿਰਦਿਆਂ ਨੂੰ ਅਜੇ।
ਚੰਡੀਗੜ੍ਹ ਹੀ ਭਾਰਾ ਪੈ ਗਿਆ।
ਉਧਰੋਂ ਮੁੰਡੇ ਆਉਂਦੇ ਆ, ਪਾਣੀ ਲੈ ਆਉਂਦੇ ਆ,
ਦੋਸਤ ਘਰੇ ਆ।
ਪਾਣੀ ਪਾਈ ਜਾ ਰਹੇ ਆ।
ਪਾਣੀ ਪਾਈ ਜਾ ਰਿਹਾ।
ਗੱਡੀ।
ਗੁੱਡ ਮਾਰਨਿੰਗ ਬਈ ਮਿੱਤਰੋ, ਸੌਰੀ ਜ਼ਿਆਦਾ ਹੋ ਗਈ ਸੀ ਰਾਤ ਲੇਟ ਤੇ ਫੋਨ ਹੋ ਗਏ ਸੀ ਬੰਦ, ਇਸ ਲਈ ਲਾਸਟ ਵੀਡੀਓ ਹੁਣ ਬਣਾ ਰਹੇ ਹਾਂ। ਸੁਬਾਹ ਉੱਠ ਕੇ ਫੋਨ ਫੋਨ ਚਾਰਜ ਕਰਿਆ, ਹੁਣ ਵੀ ਲਾਈਟ ਨਹੀਂ ਸੀ। ਤੇ ਕੱਲ੍ਹ ਦਾ ਵਲੌਗ ਤਾਂ ਚੰਡੀਗੜ੍ਹ ਵਾਲਾ ਤੁਸੀਂ ਦੇਖਿਓ, ਬਹੁਤ ਜ਼ਿਆਦਾ ਭਾਰੀ ਰਿਹਾ। ਇੰਨੀਆਂ ਮੁਸੀਬਤਾਂ ਮੈਨੂੰ ਲੱਗਦਾ ਕਦੇ ਨਹੀਂ ਆਈਆਂ ਹੋਣੀਆਂ। ਕੋਈ ਯਾਰ ਐਡਾ ਇੰਜੋਏ ਠੀਕ ਹੈ ਕੀਤਾ, ਪਰ ਉਹ ਗੱਲ ਨਹੀਂ ਬਣੀ। ਇੰਨੇ ਵਾਰੀ ਚੰਡੀਗੜ੍ਹ ਗਏ ਆ, ਪਰ ਤੁਸੀਂ ਹਵਾ ਚੈੱਕ ਕਰੋ, ਬਾਕੀ ਲੁੱਕ ਤੇ ਨਾ ਜਾਇਓ, ਇਹ ਸਵੇਰ ਦੀ ਹੈ। ਓਕੇ, ਲਓ ਇੰਜੋਏ ਵਲੌਗ ਦਾ ਕਰੋ, ਆਨੰਦ ਮਾਣੋ। ਮਿਲਦੇ ਹਾਂ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ।